ਮੇਰੀ ਵੀ ਸੁਰਤੀ ਨਾਮ ਜਪਦੇ ਉੱਪਰ ਗਈ ਸੀ, ਪ੍ਰਕਾਸ਼ ਜਿਹਾ ਦਿਸਿਆ ਸੀ, ਪਰ ਸ਼ਬਦ ਨਹੀਂ ਸੁਣੇ ਸੀ ਤੇ ਅੱਖ ਖੁੱਲ੍ਹ ਗਈ। ਸਿਰਫ 1 ਸੈਕਿੰਡ ਤੋਂ ਵੀ ਘੱਟ ਟਾਈਮ ਲਈ ਇਹ ਸਭ ਕੁਝ ਹੋਇਆ ਸੀ, ਪਰ ਹੁਣ ਕਈ ਦਿਨਾਂ ਤੋਂ ਜੁੜ ਨਹੀਂ ਰਿਹਾ। ਇਹ ਆਪਾਂ ਨੂੰ ਕੋਈ ਸੰਗਤ ਦੇ ਵਿੱਚੋਂ ਕਮੈਂਟ ਕਰਦੇ ਨੇ ਕਿ ਨਾਮ ਜਪਦੇ ਜਪਦੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀ ਜੋ ਸੁਰਤੀ ਆ, ਉਹ ਉੱਪਰ ਗਈ ਸੀ। ਤੇ ਦੂਸਰਾ ਇਹਨਾਂ ਦਾ ਜੋ ਕਮੈਂਟ ਹੈ, ਉਹ ਲਿਖਦੇ ਨੇ, ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਕਿ ਜੇ ਸਾਨੂੰ ਇੰਨੀ ਸੋਹਣੀ ਅਵਸਥਾ ਮਿਲਦੀ ਹੈ ਤਾਂ ਅਸੀਂ ਇਹ ਸਵਾਲ ਨਹੀਂ ਪੁੱਛਣਾ, ਆਪਣੇ ਮਨ ਦੇ ਵਿੱਚ ਇੱਦਾਂ ਦਾ ਕੋਈ ਵੀ ਵਿਚਾਰ ਨਹੀਂ ਲੈ ਕੇ ਆਉਣਾ। ਦੂਜਾ ਜੋ ਸਵਾਲ ਹੈ, ਕਮੈਂਟ ਹੈ, ਜੇ ਮੈਂ ਸੁਸਾਈਡ ਕਰ ਲਵਾਂ ਤੇ ਵਾਹਿਗੁਰੂ ਜੀ ਗੁੱਸੇ ਤਾਂ ਨਹੀਂ ਹੋਣਗੇ? ਸੰਗਤ ਜੀ, ਆਪਾਂ ਮਾਲਕ ਦੇ ਇਸ ਖੇਡ ਨੂੰ ਗੁਰਬਾਣੀ ਦੇ ਰਾਹੀਂ ਤੇ ਸੰਗਤ ਦੇ ਰਾਹੀਂ ਸਮਝਣਾ ਹੁੰਦਾ ਹੈ। ਹੁਣ ਇੰਨੀ ਸੋਹਣੀ ਜੇ ਸਾਡੇ ਨਾਲ ਅਵਸਥਾ ਬਣਦੀ ਹੈ ਕਿ ਪ੍ਰਕਾਸ਼ ਦੇ ਵੀ ਦਰਸ਼ਨ ਹੋਏ, ਇੱਕ ਝਲਕ ਦਿਖਾਈ ਦਿੱਤੀ, ਚਲੋ ਚਾਹੇ ਇੱਕ ਝਲਕ ਹੀ ਸਹੀ, ਸਾਨੂੰ ਇਸ਼ਾਰਾ ਤਾਂ ਮਿਲ ਗਿਆ ਕਿ ਸਾਡੇ ਨਾਲ ਕੁਝ ਹੋ ਸਕਦਾ ਹੈ। ਹੁਣ ਜੇ ਅਸੀਂ ਸੁਸਾਈਡ ਕਰ ਲਵਾਂਗੇ, ਵਾਹਿਗੁਰੂ ਨੇ ਤਾਂ ਕੀ ਗੁੱਸੇ ਹੋਣਾ, ਕਿਉਂਕਿ ਉਹਨਾਂ ਦਾ ਤਾਂ ਇੱਕ ਖੇਡ ਚੱਲਦਾ ਹੈ, ਉਹਨੇ ਇੱਕ ਖੇਡ ਬਣਾਇਆ ਹੈ। ਮਨ ਇਸ ਖੇਡ ਦੇ ਵਿੱਚ ਖੇਡਣ ਆਉਂਦਾ ਹੈ। ਇਸ ਦੇ ਨਾਲ ਜੋ ਖਿਡਾਰੀ ਨੇ, ਜੋ ਦੂਸਰੀ ਪਾਰਟੀ ਹੈ, ਉਹ ਪੰਜ ਦੂਤ ਨੇ, ਕਾਲ ਹੈ। ਤੇ ਹੁਣ ਜੇ ਸਾਡੇ ਅੰਦਰ ਇਹ ਵਿਚਾਰ ਆਇਆ ਕਿ ਅਸੀਂ ਸੁਸਾਈਡ ਕਰਨਾ, ਇਹ ਸਾਨੂੰ ਵਿਚਾਰ ਕਿਸ ਨੇ ਦੇਣਾ ਹੈ? ਇਹ ਸਾਨੂੰ ਵਿਚਾਰ ਕਾਲ ਦੇ ਪੰਜ ਨੁਮਾਇੰਦਿਆਂ ਨੇ ਦੇਣਾ ਹੈ, ਕਾਲ ਨੇ ਦੇਣਾ ਹੈ। ਤੇ ਜੇ ਅਸੀਂ ਉਹਨਾਂ ਦੇ ਵਿਚਾਰਾਂ ਦੇ ਵਿੱਚ ਆ ਕੇ ਸੁਸਾਈਡ ਕਰ ਲੈਂਦੇ ਹਾਂ, ਤਾਂ ਜਿੱਤ ਕਿਸ ਦੀ ਹੋਵੇਗੀ? ਜਿੱਤ ਹੋਵੇਗੀ ਕਾਲ ਦੀ। ਸਾਨੂੰ ਤਾਂ ਮਨੁੱਖਾ ਜਨਮ ਮਹਾਰਾਜ ਨੇ ਦਿੱਤਾ ਹੈ ਨਾਮ ਜਪਣ ਵਾਸਤੇ। ਜੇ ਕੋਈ ਜੀਵ ਇੱਥੋਂ ਨਾਮ ਜਪ ਕੇ ਮਹਾਰਾਜ ਦੇ ਨਾਮ ਨੂੰ ਸੁਣ ਕੇ ਮਿਲਾਪ ਕਰ ਲੈਂਦਾ ਹੈ, ਨਾਮ ਨੂੰ ਸੁਣਦੇ ਸੁਣਦੇ ਉਹਦੇ ਵਿੱਚ ਸਮਾ ਜਾਂਦਾ ਹੈ, ਆਖਰੀ ਸਵਾਸ ਦਾ ਸਭ ਖੇਡ ਹੈ ਕਿ ਜੇ ਸਾਨੂੰ ਉਹ ਨਾਮ ਸੁਣਨਾ ਆ ਗਿਆ, ਸਮਾਉਣਾ ਆ ਗਿਆ, ਮਾਲਕ ਦੇ ਨਾਲ ਸਾਡਾ ਮਿਲਾਪ ਹੋ ਗਿਆ, ਤਾਂ ਸਾਡਾ ਜੀਵਨ ਸਫਲ ਹੈ। ਗੁਰਬਾਣੀ ਵਿੱਚ ਬਿਨਾਂ ਨਾਮ ਤੋਂ ਜਾਣ ਵਾਲੇ ਜੀਵ ਨੂੰ ਜੂਨਾਂ ਦੇ ਵਿੱਚ ਜਾਣਾ ਪੈਂਦਾ ਹੈ, ਇੰਜ ਦੱਸਿਆ ਹੈ। ਮੁਕਤ ਕੌਣ ਹੁੰਦਾ ਹੈ? ਜੋ ਨਾਮ ਨੂੰ ਸੁਣਦਾ ਹੈ, ਉਹ ਮੁਕਤ ਹੁੰਦਾ ਹੈ। ਇਸ ਵਾਸਤੇ ਅਸੀਂ ਅਜਿਹਾ ਵਿਚਾਰ ਨਹੀਂ ਲੈ ਕੇ ਆਉਣਾ। ਤੇ ਵਾਹਿਗੁਰੂ ਜੀ ਨੇ ਕੀ ਗੁੱਸੇ ਹੋਣਾ, ਕਿਉਂਕਿ ਉਹ ਇਹਨਾਂ ਸਭ ਗੱਲਾਂ ਤੋਂ ਉੱਪਰ ਹਨ, ਉਹ ਤ੍ਰੈਗੁਣ ਮਾਇਆ ਤੋਂ ਉੱਪਰ ਹਨ। ਉਹ ਤਾਂ ਸਿਰਫ ਪਿਆਰ ਕਰਨਾ ਚਾਹੁੰਦੇ ਨੇ ਤੇ ਪਿਆਰ ਹੀ ਲੈਣਾ ਚਾਹੁੰਦੇ ਨੇ। ਤੇ ਅਸੀਂ ਵੀ ਮਾਲਕ ਦਾ ਨਾਮ ਜਪਦੇ ਜਪਦੇ ਮਾਲਕ ਨੂੰ ਪਿਆਰ ਹੀ ਕਰਨਾ ਹੈ। ਸਾਰਾ ਜੀਵਨ ਅਸੀਂ ਇਸ ਤਰੀਕੇ ਬਤੀਤ ਕਰਨਾ ਹੈ। ਇਸ ਵਾਸਤੇ ਅਸੀਂ ਵਾਰ-ਵਾਰ ਉਹ ਸੁੰਨ ਦੇ ਵਿੱਚ ਬੈਠਣਾ ਹੈ, ਧਿਆਨ ਦੇ ਵਿੱਚ ਬੈਠਣਾ ਹੈ, ਤਾਂ ਜੋ ਸਾਡਾ ਵੀ ਮਿਲਾਪ ਵਾਹਿਗੁਰੂ ਜੀ ਨਾਲ ਹੋ ਸਕੇ। ਵਾਹਿਗੁਰੂ ਜੀ, ਮੇਰੇ ਨਾਮ ਜਪਣ ਲੱਗੇ ਫੁਰਨੇ ਵੀ ਬੰਦ ਹੋ ਜਾਂਦੇ ਨੇ, ਆਨੰਦ ਹੀ ਆਨੰਦ ਹੈ, ਇਸ ਤੋਂ ਅੱਗੇ ਕੀ ਕਰਨਾ ਹੈ, ਪਲੀਜ਼ ਜ਼ਰੂਰ ਦੱਸੋ। ਜਦੋਂ ਵਾਹਿਗੁਰੂ ਜੀ ਅਸੀਂ ਨਾਮ ਜਪਦੇ ਹਾਂ, ਸਾਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ। ਨਾਮ ਜਪਦੇ ਜਪਦੇ ਰਸ ਜਦੋਂ ਆਉਂਦਾ ਹੈ, ਫਿਰ ਬੋਲਣ ਨੂੰ ਨਹੀਂ ਚਿੱਤ ਕਰਦਾ, ਬਸ ਖੁਮਾਰੀ ਜੋ ਚੜ੍ਹਦੀ ਹੈ ਉਹ ਧਿਆਨ ਦੇ ਵਿੱਚ ਲੈ ਕੇ ਜਾਂਦੀ ਹੈ। ਹੁਣ ਧਿਆਨ ਦੇ ਵਿੱਚ ਅਸੀਂ ਉਡੀਕ ਕਰਨੀ ਹੈ, ਸੁੰਨ ਦੇ ਵਿੱਚ ਬੈਠ ਕੇ ਅਸੀਂ ਉਡੀਕ ਕਰਨੀ ਹੈ ਕਿ ਸਾਨੂੰ ਮਾਲਕ ਕਦੋਂ ਨਾਮ ਦੀ ਦਾਤ ਬਖਸ਼ਦੇ ਨੇ। ਅਸੀਂ ਉਸ ਨਾਮ ਨੂੰ ਸੁਣਨਾ ਹੈ, ਨਾਮ 'ਚ ਸਮਾਉਣਾ ਹੈ, ਉਹੀ ਨਾਮ ਸਾਨੂੰ ਅੱਗੇ ਲੈ ਕੇ ਜਾਂਦਾ ਹੈ। ਇਸ ਵਾਸਤੇ ਨਾਮ ਜਪਣ ਤੋਂ ਬਾਅਦ, ਜਾਪ ਕਰਨ ਤੋਂ ਬਾਅਦ, ਗੁਰਮੰਤਰ ਨੂੰ ਦ੍ਰਿੜ ਕਰਨ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਜ਼ਰੂਰ ਬੈਠਣਾ ਹੈ। ਇਸ ਤੋਂ ਅਗਲਾ ਜੋ ਸਵਾਲ ਹੈ ਜਸਪ੍ਰੀਤ ਕੌਰ ਜੀ ਦਾ ਹੈ। ਫੁਰਨੇ ਬਹੁਤ ਆਉਂਦੇ ਹਾਂ, ਮੈਂ ਬਹੁਤ ਪਰੇਸ਼ਾਨ ਹੋ ਜਾਂਦੀ ਹਾਂ। ਪਾਸਟ ਲਾਈਫ ਵਿੱਚ ਬਹੁਤ ਉਥਲ-ਪੁਥਲ ਰਹੀ ਹੈ, ਬਸ ਉਹੀ ਜਾਂ ਫਿਰ ਬੱਚੇ ਦਿਮਾਗ 'ਚ ਆ ਜਾਂਦੇ ਨੇ, ਬਹੁਤ ਕੋਸ਼ਿਸ਼ ਕਰਦੀ ਹਾਂ ਧਿਆਨ ਲੱਗੇ। ਵਾਹਿਗੁਰੂ ਜੀ, ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਕਿ ਤ੍ਰੈਗੁਣ ਮਾਇਆ ਦੇ ਵਿੱਚ ਇਸ ਨੂੰ ਨਾਮ ਨਹੀਂ ਸੁਣੇਗਾ ਤੇ ਸਾਨੂੰ ਜੋ ਸੁੱਖ ਮਿਲਣਾ ਹੈ ਉਹ ਨਾਮ ਤੋਂ ਮਿਲਣਾ ਹੈ। ਤੇ ਨਾਮ ਤੱਕ ਇਸ ਮਨ ਦੀ ਪਹੁੰਚ ਕਰਾਉਣ ਵਾਸਤੇ ਵਾਹਿਗੁਰੂ ਗੁਰਮੰਤਰ ਅਸੀਂ ਜਪਣਾ ਹੈ। ਤੇ ਸਾਡਾ ਮਨ ਇਹਨਾਂ ਹੀ ਵਿਚਾਰਾਂ ਵਿੱਚ ਤਾਂ ਰਹਿੰਦਾ ਹੈ, ਕਦੀ ਪਰਿਵਾਰਾਂ ਵਿੱਚ, ਕਦੀ ਵਪਾਰ ਵਿੱਚ, ਕਦੀ ਬੀਤੇ ਹੋਏ ਸਮੇਂ ਵਿੱਚ, ਕਦੀ ਆਉਣ ਵਾਲੇ ਸਮੇਂ ਵਿੱਚ। ਇਹ ਪੰਜਾਂ ਦੁਆਰਾ ਇਸ ਨੂੰ ਵਿਚਾਰ ਦਿੱਤੇ ਜਾਂਦੇ ਨੇ। ਮਨ ਪੰਜਾਂ ਦੇ ਵਸ ਵਿੱਚ ਹੈ। ਇਹਨਾਂ ਨੂੰ ਅਸੀਂ ਅਲੱਗ ਕਰਨਾ ਹੈ, ਆਪਣੇ ਤੋਂ ਅਲੱਗ ਕਰਨਾ ਹੈ। ਅਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਅਸੀਂ ਸਾਵਧਾਨ ਰਹਿਣਾ ਹੈ ਤੇ ਸਾਵਧਾਨ ਸਾਨੂੰ ਗੁਰਮੰਤਰ ਹੀ ਰੱਖ ਸਕਦਾ ਹੈ। ਸੋ ਗੁਰਮੰਤਰ ਦਾ ਅਭਿਆਸ ਅਸੀਂ ਵੱਧ ਤੋਂ ਵੱਧ ਕਰਨਾ ਹੁੰਦਾ ਹੈ। ਜਿਵੇਂ ਜਿਵੇਂ ਗੁਰਮੰਤਰ ਦਾ ਅਭਿਆਸ ਆਪਾਂ ਕਰਾਂਗੇ, ਮਨ ਧਿਆਨ ਦੇ ਵਿੱਚ ਰਹੇਗਾ, ਨਾ ਪਿਛਲੇ ਬੀਤੇ ਹੋਏ ਸਮੇਂ ਵਿੱਚ, ਨਾ ਆਉਣ ਵਾਲੇ ਸਮੇਂ ਵਿੱਚ, ਨਾ ਕੋਈ ਫਿਕਰ, ਨਾ ਕੋਈ ਸੰਸਾ, ਬਸ ਮਨ ਖਾਲੀ ਕਰਨਾ ਹੈ ਤੇ ਉਹ ਵਾਹਿਗੁਰੂ ਗੁਰਮੰਤਰ ਦੀ ਧੁਨ ਦੇ ਵਿੱਚ ਮਿਲਾ ਕੇ ਖਾਲੀ ਹੋਣਾ ਹੈ। ਆਪ ਵਾਹਿਗੁਰੂ ਗੁਰਮੰਤਰ ਦਾ ਬੋਲ ਬੋਲ ਕੇ ਅਭਿਆਸ ਜ਼ਰੂਰ ਕਰੋ। ਅਗਲਾ ਜੋ ਆਪਾਂ ਨੂੰ ਸਵਾਲ ਆਇਆ ਹੈ ਉਹ ਸੁਨੀਤਾ ਰਾਣੀ ਜੀ ਦਾ ਆਇਆ ਹੈ। ਉਹ ਆਪਾਂ ਨੂੰ ਦੱਸਦੇ ਨੇ ਕਿ ਪਹਿਲਾਂ ਵਾਹਿਗੁਰੂ ਗੁਰਮੰਤਰ ਜਦੋਂ ਜਪਦੇ ਸੀ ਤਾਂ ਉਹਨਾਂ ਦੀ ਬਹੁਤ ਲਗਨ ਲੱਗਦੀ ਸੀ, ਪਰ ਉਹਨਾਂ ਨੇ ਕਿਸੇ ਨੂੰ ਦੱਸਿਆ ਕਿ ਤੁਸੀਂ ਵੀ ਸਿਮਰਨ ਕਰਿਆ ਕਰੋ, ਬਹੁਤ ਸ਼ਾਂਤੀ ਮਿਲਦੀ ਹੈ ਨਾਮ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਲਗਨ ਲੱਗਣੀ ਘਟ ਜਾਂਦੀ ਹੈ। ਵਾਹਿਗੁਰੂ ਜੀ, ਪਹਿਲਾਂ ਤਾਂ ਦੇਖੋ ਆਪਾਂ ਕੋਈ ਵਹਿਮ ਨਹੀਂ ਕਰਨਾ। ਕਈ ਵਾਰੀ ਦੱਸਣ ਲੱਗਿਆਂ ਹੀ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ।
ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਉਹ ਦੱਸਣ ਤੋਂ ਬਾਅਦ ਅਸੀਂ ਆਪਣੀ ਮਿਹਨਤ ਘਟਾ ਦਿੰਦੇ ਹਾਂ। ਸੋ ਤਾਂ ਕਰਕੇ ਵੀ ਸਾਡਾ ਜੋ ਧਿਆਨ ਆ ਉਹ ਲੱਗਣਾ ਬੰਦ ਹੋ ਜਾਂਦਾ, ਨਾਮ ਦਾ ਰਸ ਆਉਣਾ ਬੰਦ ਹੋ ਜਾਂਦਾ। ਸੋ ਅਸੀਂ ਕਿਸੇ ਨੂੰ ਦੱਸਣ ਤੋਂ ਬਾਅਦ ਆਪਣੀ ਮਿਹਨਤ ਘਟਾਉਣੀ ਨਹੀਂ, ਵਧਾਉਣੀ ਹੈ, ਤਾਂ ਜੋ ਸਾਡਾ ਰਸ ਆਨੰਦ ਬਣਿਆ ਰਹੇ। ਬਾਕੀ ਜਦੋਂ ਆਪਾਂ ਇਹ ਕਿਸੇ ਨੂੰ ਦੱਸਦੇ ਹਾਂ ਤਾਂ ਉਹ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੰਡਿਆ ਜਾਂਦਾ ਹੈ। ਜਿਵੇਂ ਹੁਣ ਗੁਰਮੁਖ ਪਿਆਰੇ ਜਦੋਂ ਸੰਗਤ ਕਰਵਾਉਂਦੇ ਨੇ ਸੰਗਤ ਨੂੰ, ਤਾਂ ਉਹ ਸੰਗਤ ਦੇ ਵਿੱਚ ਸ਼ਬਦ ਦਾ ਲੰਗਰ ਚਲਾਉਂਦੇ ਨੇ। ਹੁਣ ਉਹਨਾਂ ਦੇ ਸ਼ਬਦ ਦੀ ਕਮਾਈ ਇੰਨੀ ਹੈ ਕਿ ਜਿੰਨਾ ਉਹ ਵੰਡਦੇ ਜਾਂਦੇ ਨੇ, ਓਨਾ ਹੀ ਉਹਨਾਂ ਦੇ ਸ਼ਬਦ ਦੇ ਲੰਗਰ ਦੇ ਵਿੱਚ ਵਾਧਾ ਪਈ ਜਾਂਦਾ। ਇਹ ਸ਼ਬਦ ਦੇ ਲੰਗਰ ਦੀ ਗੱਲ ਹੋ ਰਹੀ ਆ। ਇਹ ਉਹ ਸ਼ਬਦ ਹੈ ਜਿਸ ਦੀ ਕਮਾਈ ਕਿਸੇ ਜੀਵ ਨੇ ਕੀਤੀ ਹੁੰਦੀ ਹੈ। ਤੇ ਅਸੀਂ ਆਪਣੀ ਵੀ ਕਮਾਈ ਵੱਧ ਤੋਂ ਵੱਧ ਕਰਨੀ ਹੈ। ਇਹ ਕਮਾਈ ਹੋਣੀ ਹੈ ਨਾਮ ਜਪਦਿਆਂ, ਧਿਆਨ ਦੇ ਵਿੱਚ ਬੈਠਦਿਆਂ, ਜਦੋਂ ਅਸੀਂ ਕੰਮਕਾਰ ਕਰਦੇ ਹਾਂ ਉਦੋਂ ਵੀ ਅਸੀਂ ਜਾਪ ਜਾਰੀ ਰੱਖਣਾ ਹੈ। ਮਹਾਰਾਜ ਕਹਿੰਦੇ ਨੇ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਸੋ ਇਸ ਤਰੀਕੇ ਨਾਲ ਵਾਹਿਗੁਰੂ ਜੀ ਅਸੀਂ ਨਾਮ ਸਿਮਰਨ ਕਰਦੇ ਹੋਏ ਬਹੁਤ ਸਾਵਧਾਨੀਆਂ ਰੱਖਣੀਆਂ ਨੇ, ਤਾਂ ਜੋ ਅਸੀਂ ਵੀ ਕਿਸੇ ਵੀ ਗੱਲ ਦੇ ਥੱਲੇ ਨਾ ਆ ਜਾਈਏ, ਕਿਸੇ ਵੀ ਵਿਚਾਰ ਦੇ ਥੱਲੇ ਨਾ ਆ ਜਾਈਏ। ਅਸੀਂ ਇਸ ਗੱਲ ਨੂੰ ਸਮਝਣਾ ਹੈ ਕਿ ਇਹ ਜੋ ਸਾਨੂੰ ਵਿਚਾਰ ਫੁਰਨੇ ਆਉਂਦੇ ਨੇ, ਇਹ ਕਾਲ ਦੇ ਦੁਆਰਾ ਦਿੱਤੇ ਜਾਂਦੇ ਨੇ। ਅਸੀਂ ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੈਗੇਟਿਵ ਫੁਰਨਾ ਨਹੀਂ ਆਉਣ ਦੇਣਾ, ਪੋਜ਼ੀਟਿਵ ਰਹਿਣਾ ਹੈ ਤੇ ਪੋਜ਼ੀਟਿਵ ਸਾਨੂੰ ਵਾਹਿਗੁਰੂ ਗੁਰਮੰਤਰ ਨੇ ਕਰਨਾ ਹੈ। ਸੋ ਬੇਝਿਜਕ ਹੋ ਕੇ ਘਰਾਂ ਦੇ ਵਿੱਚ ਬੈਠ ਕੇ ਜੇ ਸਾਨੂੰ YouTube 'ਤੇ ਕੋਈ ਵੀ ਸਿਮਰਨ ਮਿਲਦਾ ਹੈ, ਸਾਨੂੰ ਸਿਮਰਨ ਨਹੀਂ ਕਰਨਾ ਆਉਂਦਾ, ਆਪਾਂ ਉਹ ਵੀਡੀਓ ਨਾਲ ਲਗਾ ਕੇ, ਹੈੱਡਫੋਨ ਲਗਾ ਕੇ ਜਾਪ ਕਰ ਲੈਣਾ। ਜੇ ਸਾਨੂੰ ਵਿਧੀ ਪਤਾ ਹੈ ਤਾਂ ਅਸੀਂ ਆਪਣੇ ਘਰ ਦੇ ਪਰਿਵਾਰਾਂ ਦੇ ਵਿੱਚ ਬੈਠ ਕੇ, ਭੈਣਾਂ ਭਰਾਵਾਂ ਦੇ ਵਿੱਚ, ਮਾਂ ਬਾਪ ਦੇ ਵਿੱਚ ਬੈਠ ਕੇ ਇਹ ਨਾਮ ਦਾ ਅਭਿਆਸ ਕਰਨਾ ਹੈ। ਇਸ ਤਰ੍ਹਾਂ ਬਹੁਤ ਜਲਦੀ ਕਿਰਪਾ ਹੁੰਦੀ ਹੈ ਤੇ ਘਰ ਦਾ ਮਾਹੌਲ ਵੀ ਗੁਰਮਤਿ ਵਾਲਾ ਬਣਦਾ ਹੈ। ਜਦੋਂ ਗੁਰਮਤਿ ਵਾਲਾ ਘਰ ਦਾ ਮਾਹੌਲ ਬਣੇਗਾ, ਫਿਰ ਕਲ ਕਲੇਸ਼ ਨਹੀਂ ਰਹੇਗਾ। ਫਿਰ ਅਸੀਂ ਉਹੀ ਵਿਚਾਰਾਂ ਕਰਾਂਗੇ ਜਿਸ ਦੇ ਨਾਲ ਸਾਡੇ ਸੁਵਾਸ ਵੱਧ ਤੋਂ ਵੱਧ ਜਮ੍ਹਾਂ ਹੁੰਦੇ ਨੇ। ਅਸੀਂ ਮਾਲਕ ਦੀਆਂ, ਆਪਣੇ ਪਿਤਾ ਦੀਆਂ ਵਿਚਾਰਾਂ ਕਰਾਂਗੇ। ਬਸ ਅਸੀਂ ਆਪਣੀ ਮਿਹਨਤ ਜਾਰੀ ਰੱਖਣੀ ਹੈ ਤਾਂ ਜੋ ਸਾਡਾ ਆਨੰਦ ਟੁੱਟੇ ਨਾ। ਹੁਣ ਸਾਡਾ ਆਨੰਦ ਉਦੋਂ ਹੀ ਟੁੱਟਣਾ ਜਦੋਂ ਅਸੀਂ ਵਿਚਾਰਾਂ ਦੇ ਵਿੱਚ ਪੈ ਜਾਣਾ। ਜਦੋਂ ਮਨ ਵਿਚਾਰ ਰਹਿਤ ਹੈ ਤਾਂ ਸਮਝੋ ਇਸ ਨੂੰ ਆਨੰਦ ਹੀ ਆਨੰਦ ਹੈ, ਤੇ ਵਿਚਾਰਾਂ ਦੇ ਵਿੱਚ ਹੀ ਇਹ ਨਾਮ ਤੋਂ ਦੂਰ ਹੁੰਦਾ ਹੈ। ਤੇ ਮਹਾਰਾਜ ਇਹੀ ਤਾਂ ਸਾਨੂੰ ਸਮਝਾਉਂਦੇ ਨੇ ਕਿ ਇਸ ਜੀਵ ਨੂੰ ਤਨ ਤੇ ਮਨ ਦੇ ਵਿੱਚ ਤਾਂ ਇੰਨੇ ਦੁੱਖ ਆਏ ਨੇ ਕਿਉਂਕਿ ਇਹਨੇ ਆਪਣੀ ਲਿਵ ਨਾਮ ਨਾਲੋਂ ਤੋੜ ਲਈ। ਇਹ ਜੱਗ ਨੂੰ ਸੱਚ ਸਮਝਦਾ ਹੈ, ਜੱਗ ਦੇ ਵਿੱਚ ਵਿਚਰਦਾ ਹੋਇਆ ਜੱਗ ਨੂੰ ਆਪਣਾ ਸਮਝਦਾ ਹੈ, ਸੱਚ ਸਮਝਦਾ ਹੈ, ਜਦ ਕਿ ਮਹਾਰਾਜ ਕਹਿੰਦੇ ਇਹ ਸਭ ਕੁਝ ਉਲਟ ਹੈ।
ਇਹ ਜੱਗ ਰਚਨਾ ਜੋ ਹੈ, ਇਹ ਸਭ ਇੱਕ ਮਾਲਕ ਦਾ ਖੇਡ ਹੈ ਤੇ ਸਭ ਕੁਝ ਨਾਸ਼ਵਾਨ ਹੈ। ਜੋ ਪੱਕਾ ਰਹਿਣ ਵਾਲਾ ਹੈ, ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ, ਜਿਸ ਦੇ ਨਾਲ ਅਸੀਂ ਜੁੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।